ਇਹ ਦੋਨੇ ਭੈਣ ਭਾਈ ਕੈਨੇਡਾ ਚ ਰਹਿੰਦੇ ਸੀਗੇ ਸਾਡੇ ਪਿੰਡ ਦੇ ਹੀ ਦੋਤਾ ਸੀ ਤੇ ਸਾਨੂੰ ਤਾਂ ਸੁਭਾ ਵੀ ਪਤਾ ਲੱਗਿਆ ਕੱਲ ਕੋਈ ਜਦੋਂ ਇਹ ਅਟੈਕ ਹੋ ਗਿਆ ਇਹਨਾਂ ਨੂੰ ਸੁੱਤੀ ਰਹਿ ਗਏ ਉੱਥੇ ਕਦੋਂ ਕੋਈ ਕੈਨੇਡਾ ਗਿਆ ਸੀ ਪੀਆਰ ਸੀਗਾ 7 ਸਾਲ ਹੋ ਗਏ ਨੂੰ ਕ੍ਰਿੰਟ ਸੀ 7 ਸਾਲ ਤਕਰੀਬਨ ਕੈਨੇਡਾ ਗਿਆ ਇਹਨੂੰ ਉਹ ਪੀਆਰ ਵੀ ਸੀਗਾ ਉੱਥੇ ਕਿੰਨੀ ਕੋ ਮਰਦੀ ਉਹ ਗੋਸ 27-28 ਸਾਲ ਹੀ ਹੋ ਗਈ ਤਕਰੀਬਨ ਉਸ ਪਰਵਾਦ ਵਿੱਚ ਕਿੰਨੇ ਘਣ ਭੈਣ ਭਾਈ ਸੀ ਦੋ ਪਰਵਾਦ ਦੋ ਹੀ ਭੈਣ ਭਾਈ ਨੇ ਕੱਲੇ ਮੁੰਡਾ ਸੀ ਕੱਲੇ ਹੀ ਮੁੰਡਾ ਸੀ ਜੀ ਕੀ ਮੰਗ ਕਰਦਾ ਸਰਕਾਰ ਤੋਂ ਸਰਕਾਰ ਉਹ ਕੀ ਦੋ ਸਰਕਾਰ ਤੁਸੀਂ ਮੰਗ ਕਰਦੇ ਮੈਂ ਉਹਨੇ ਡੈੱਡ ਬੋਡੀ ਲੈਂਦੀ ਜਾਵੇ ਉਹਨਾਂ ਦੀ ਮਦਦ ਕੀਤੀ ਜਾਵੇ ਗਰੀਬ ਬੰਦੇ ਨੇ ਤੇ ਜਿੰਨੀ ਤੇ ਵੱਧ ਤੋਂ ਵੱਧ ਹੋ ਸਕਦੇ ਉਹਨਾਂ ਦੀ ਮਦਦ ਕਰੀ ਜਾਵੇ ਸਵਾਦੀ ਗੱਲ ਕੀਤੀ ਜਾਵੇ ਤੁਸੀਂ ਦੱਸਿਂ ਕਿਸ ਤਰ੍ਹਾਂ ਦਾ ਸਵਾਦ ਸੀ ਨਹੀਂ ਸਵਾਦ ਬਹੁਤ ਵਧੀਆ ਸੀ ਬਹੁਤ ਸੌਫ ਸੀ ਉਹਦੇ ਤਾਂ ਪਤਾ ਹੀ ਨਹੀਂ ਲੱਗਦਾ ਸੀ ਸਾਨੂੰ ਜਦੋਂ ਕੋਈ ਪੜਦਾ ਸੀ ਮੁੰਡਾ ਤੇ ਹੁਣ ਤੱਕ ਵੀ 7 ਸਾਲ ਹੋ ਗਏ ਕੈਨੇਡਾ ਗਏ ਨੂੰ ਇਹਨਾਂ ਨੂੰ